ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਅੱਜ ਤੁਹਾਨੂੰ ਸਿੰਪਲ ਤੇ ਸੋਬਰ ਦੁਮਾਲਾ ਸਾਹਿਬ ਸਜਾਉਣਾ ਸਿਖਾਉਂਦੇ ਹਾਂ। ਇਹ ਜੋ ਦੁਮਾਲਾ ਸਾਹਿਬ ਹੈ, ਇਹ ਬੀਬੀਆਂ, ਭੈਣਾਂ ਅਤੇ ਵੀਰ ਵੀ ਇਹਨੂੰ ਸਜਾ ਸਕਦੇ ਹਨ, ਕਿਉਂਕਿ ਸਿੰਪਲ ਦੁਮਾਲਾ ਸਾਹਿਬ ਹੈ, ਕੋਈ ਜੰਗੀ ਦੁਮਾਲਾ ਸਾਹਿਬ ਨਹੀਂ ਹੈ। ਇਹਨੂੰ ਹਰੇਕ ਹੀ, ਕੋਈ ਮੇਰਾ ਵੀਰ, ਕੋਈ ਭੈਣ, ਕੋਈ ਛੋਟਾ ਬੱਚਾ ਵੀ ਸਜਾ ਸਕਦਾ ਹੈ। ਆਪਾਂ ਉਸ ਸ਼ੇਪ ਨਾਲ ਸਜਾਵਾਂਗੇ। ਸਭ ਤੋਂ ਪਹਿਲਾਂ ਕੇਸਾਂ ਨੂੰ ਸਿੱਧੇ ਕਰਕੇ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਬੁੰਗਾ ਸਾਹਿਬ ਕਰਨਾ ਹੈ। ਇਹ ਜੋ ਬੁੰਗਾ ਸਾਹਿਬ ਵਾਲਾ ਕੱਪੜਾ ਹੈ, ਇਹ ਕਰੀਬ ਇਸ ਦੀ ਲੈਂਥ ਢਾਈ ਮੀਟਰ ਹੈ। ਸੋ ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸੇ ਹੀ ਤਰ੍ਹਾਂ ਬੁੰਗਾ ਸਾਹਿਬ ਸਜਾ ਲੈਣਾ ਹੈ। ਸੋ ਉਸ ਤੋਂ ਉਪਰੰਤ ਤੁਸੀਂ ਹੱਥਾਂ ਦੇ ਨਾਲ ਸੈੱਟ ਕਰਕੇ ਕੰਘਾ ਸਾਹਿਬ ਵੀ ਪਿੱਛੇ ਕੇਸਾਂ ਦੇ ਬੁੰਗਾ ਸਾਹਿਬ ਦੇ ਮਗਰ ਲਗਾਉਣਾ ਹੈ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਬੁੰਗਾ ਸਾਹਿਬ ਸਜ ਚੁੱਕਾ ਹੈ। ਅਤੇ ਉਸ ਤੋਂ ਉੱਪਰ ਇਹ ਦੇਖੋ, ਖੱਬੇ ਕੰਨ ਵਾਲੇ ਪਾਸਿਓਂ ਸੱਜੇ ਕੰਨ ਤੱਕ ਇਸ ਤਰ੍ਹਾਂ ਲੜ ਲਾ ਕੇ ਸੱਜੇ ਬੰਨਿਓ ਖੱਬੇ ਪਾਸੇ ਵੱਲ ਇੱਦਾਂ ਘੁਮਾ ਕੇ ਦੁਮਾਲਾ ਸ਼ੁਰੂ ਕਰਨਾ ਹੈ ਜੀ। ਸੋ ਦੇਖ ਰਹੇ ਹੋ ਤੁਸੀਂ, ਪਹਿਲਾ ਲੜ ਜਿਹੜਾ ਲੱਗ ਚੁੱਕਾ ਹੈ। ਦੁਮਾਲਾ ਸਾਹਿਬ ਜਿਹੜਾ ਇਸ ਤਰ੍ਹਾਂ ਤੁਸੀਂ ਸਜਾਉਣਾ ਹੈ। ਸਿਰ ਤੁਸੀਂ ਪਹਿਲਾਂ ਵੀ ਕਵਰ ਕਰ ਸਕਦੇ ਹੋ ਜਾਂ ਬਾਅਦ ਦੇ ਵਿੱਚ ਵੀ ਕਵਰ ਕਰ ਸਕਦੇ ਹੋ, ਉਹ ਆਪ ਜੀ ਨੂੰ ਜਿੱਦਾਂ ਸਹੀ ਲੱਗੇ ਆਪ ਕਰ ਸਕਦੇ ਹੋ ਜੀ। ਸੋ ਇਹ ਜੋ ਨੀਲਾ ਦੁਮਾਲਾ ਸਾਹਿਬ ਹੈ, ਇਸ ਦੀ ਲੰਬਾਈ ਇਹ ਛੇ ਮੀਟਰ ਹੈ ਅਤੇ ਕੱਪੜਾ ਜਿਹੜਾ ਹੈ ਐਫ ਚੁਹੱਤਰ ਹੈ ਜੀ। ਅਤੇ ਇਹ ਜਿਸ ਤਰ੍ਹਾਂ ਆਪਾਂ ਦੁਕਾਨ ਦੇ ਵਿੱਚੋਂ ਖਰੀਦਦੇ ਹਾਂ, ਉਸੇ ਹੀ ਤਰ੍ਹਾਂ ਇਹ ਸਪੈਸ਼ਲ ਦਮਾਲੇ ਵਾਸਤੇ ਕੱਪੜਾ ਆਉਂਦਾ ਹੈ। ਇਸ ਦਾ ਜਿਹੜਾ ਬਰ ਹੁੰਦਾ ਹੈ, ਇਹ ਜਿਸ ਤਰ੍ਹਾਂ ਆਪਾਂ ਖਰੀਦਦੇ ਹਾਂ, ਇਹਨੂੰ ਕੱਟਿਆ ਨਹੀਂ ਜਾਂਦਾ। ਉਸੇ ਹੀ ਤਰ੍ਹਾਂ ਜਿਸ ਤਰ੍ਹਾਂ ਖਰੀਦਦੇ ਹਾਂ, ਉਸੇ ਹੀ ਤਰ੍ਹਾਂ ਇਹਨੂੰ ਬੰਨ੍ਹਿਆ ਜਾਂਦਾ ਹੈ ਸਿੱਧਾ ਹੀ। ਸੋ ਆਪ ਜੀ ਦੇਖ ਰਹੇ ਹੋ ਦੁਮਾਲਾ ਸਾਹਿਬ ਸਜਾਉਂਦੇ ਹੋਏ। ਇੱਕ ਬੇਨਤੀ ਆਪ ਸੰਗਤਾਂ ਦੇ ਚਰਨਾਂ ਵਿੱਚ ਹੈ ਵੀ ਜਦੋਂ ਵੀ ਦੁਮਾਲਾ ਸਾਹਿਬ ਤੁਸੀਂ ਝੁਲਾਓ, ਜਾਂ ਤਾਂ ਦੁਮਾਲਾ ਸਾਹਿਬ ਜੀ ਦਾ ਸ਼ਲੋਕ ਹੈ, ਦੁਮਾਲਾ ਸਾਹਿਬ ਜੀ ਦੀ ਪਾਵਨ ਬਾਣੀ ਹੈ, ਉਸ ਨੂੰ ਤੁਸੀਂ ਪੜ੍ਹਨਾ ਹੈ। ਜੇਕਰ ਆਪ ਜੀ ਨੂੰ ਦੁਮਾਲੇ ਸਾਹਿਬ ਦਾ ਸ਼ਲੋਕ ਕੰਠ ਨਹੀਂ ਹੈ, ਤਾਂ ਤੁਸੀਂ ਕੋਈ ਵੀ ਬਾਣੀ ਜਿਵੇਂ ਜਪਜੀ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ ਜਾਂ ਹੋਰ ਵੀ ਕੋਈ ਬਾਣੀ ਜਿਹੜੀ ਆਪ ਜੀ ਨੂੰ ਕੰਠ ਹੈ, ਆਪ ਜੀ ਨਾਲ ਨਾਲ ਬਾਣੀ ਪੜ੍ਹਦੇ ਹੋਏ ਦੁਮਾਲਾ ਸਜਾਉਣ ਦੀ ਕੋਸ਼ਿਸ਼ ਕਰਨੀ ਹੈ। ਸੋ ਇਸ ਦੇ ਨਾਲ ਗੁਰੂ ਸਾਹਿਬ ਜੀ ਕਿਰਪਾ ਕਰਦੇ ਹਨ।
ਆਪ ਅੰਗ ਸੰਗ ਸਹਾਈ ਹੁੰਦੇ ਹਨ। ਸੋ ਦੁਮਾਲਾ ਸਾਹਿਬ ਬਹੁਤ ਵਧੀਆ ਸਜਾਇਆ ਜਾਂਦਾ ਹੈ। ਸੋ ਆਪ ਜੀ ਦੇਖ ਰਹੇ ਹੋ, ਇਸ ਤਰ੍ਹਾਂ ਤੁਸੀਂ ਆਖਿਰ ਵਿੱਚ ਫਿਰ ਸਿਰ ਕਵਰ ਕਰ ਲੈਣਾ ਹੈ, ਜੇਕਰ ਆਪ ਜੀ ਨੂੰ ਲੋੜ ਮਹਿਸੂਸ ਹੋਵੇ। ਜੇਕਰ ਆਪ ਜੀ ਪਹਿਲਾਂ ਸਿਰ ਕਵਰ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਕਰ ਲੈਣਾ। ਸੋ ਆਪ ਜੀ ਦੇ ਸਾਹਮਣੇ ਦੁਮਾਲਾ ਸਾਹਿਬ ਸਜਾਇਆ ਜਾ ਰਿਹਾ ਹੈ। ਆਪ ਜੀ ਨੇ ਕਮੈਂਟ ਕਰਕੇ ਦੱਸਣਾ ਆਪ ਜੀ ਵੀਡੀਓ ਕਿੱਥੋਂ ਕਿੱਥੋਂ ਤੱਕ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ ਜਾਂ ਕਿਹੜੇ ਪਿੰਡ ਤੋਂ ਵੀਡੀਓ ਦੇਖ ਰਹੇ ਹੋ। ਆਪਣੇ ਜਿਹੜਾ ਕਮੈਂਟ ਬਾਕਸ ਵਿੱਚ ਹੈ ਉਹ ਕਮੈਂਟ ਕਰਕੇ ਦੱਸਣਾ ਅਤੇ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਆਪਣੀ ਰਾਏ ਵੀ ਜ਼ਰੂਰ ਦੇਣਾ। ਅਤੇ ਇਸ ਚੈਨਲ ਨੂੰ ਆਪ ਜਿਸ ਵੀ ਪਲੇਟਫਾਰਮ ਤੇ ਦੇਖ ਰਹੇ ਹੋ, YouTube, Facebook ਜਾਂ Instagram ਤੇ ਜਿੱਥੇ ਵੀ ਦੇਖ ਰਹੇ ਹੋ, ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ, ਤਾਂ ਕਿ ਆਉਣ ਵਾਲੀਆਂ ਵੀਡੀਓ ਵੀ ਆਪ ਜੀ ਦੇ ਨਾਲ ਇਸੇ ਹੀ ਤਰ੍ਹਾਂ ਸਾਂਝ ਪੈ ਸਕੇ, ਆਪ ਜੀ ਤੱਕ ਵੀਡੀਓ ਪਹੁੰਚ ਸਕੇ। ਰੋਜ਼ਾਨਾ ਇਸ ਚੈਨਲ ਦੇ ਉੱਤੇ ਜੋ ਸਤਿਗੁਰਾਂ ਦਾ ਫਰਮਾਨ ਹੈ ਉਸ ਦੀ ਵੀਡੀਓ ਪਾਈ ਜਾਂਦੀ ਹੈ। ਸੋ ਰੋਜ਼ਾਨਾ ਸਤਿਗੁਰਾਂ ਦਾ ਫਰਮਾਨ ਸਰਵਣ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਦੁਮਾਲਾ ਸਾਹਿਬ ਸਜ ਚੁੱਕਾ ਹੈ। ਧੰਨਵਾਦ ਜੀ।